ਭਰਥਰੀ ਦਾ ਇੱਕ ਵੈਰਾਗ ਸ਼ਤਕ ਹੈ ਗ੍ਰੰਥ, ਵੇਦਾਂਤ ਕਹਿ ਲਵਾਂ, ਉਹਦਾ ਪਾਸ਼ ਟੀਕਾ ਮਿਲਦਾ। ਉਹ ਕਹਿੰਦਾ, ਲੋਕੋ, ਇਸ ਭੁਲੇਖੇ ਨੂੰ ਮਨ ਚੋਂ ਕੱਢ ਦਿਓ। ਅਸੀਂ ਸੋਚਦੇ ਹਾਂ ਅਸੀਂ ਵਾਸ਼ਨਾ ਨੂੰ ਭੋਗਨੇ ਆ, ਇਹ ਭੁਲੇਖਾ ਹੈ। ਅਸਲ 'ਚ ਵਾਸ਼ਨਾ ਸਾਨੂੰ ਭੋਗ ਜਾਂਦੀ ਹੈ। ਕਿਵੇਂ ਜੀ? ਕਾਮ ਕ੍ਰੋਧ ਕਾਇਆ ਕੋ ਗਾਲੇ। ਕਾਮ ਨੂੰ ਗਾਲ ਗਿਆ ਕਿ ਕ੍ਰੋਧ ਨੂੰ? ਕਾਮ ਕ੍ਰੋਧ ਦਾ ਫੁਰਨਾ ਉੱਥੇ ਖਲੋਤਾ, ਪਰ ਗਲ ਤਾਂ ਉਹ ਗਿਆ ਜਿਹੜਾ ਭੋਗਣ ਤੁਰਿਆ ਸੀ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਮਹਾਰਾਜ ਕਹਿੰਦੇ ਆ, ਯਾ ਜਗ ਮੈਂ ਕੋ ਰਹਿਣ ਨਾ ਪਾਵੇ, ਕਿਸੇ ਨਹੀਂ ਰਹਿਣਾ, ਨਾ ਧਰਮੀ ਨਾ ਕੁਕਰਮੀ, ਸਭ ਜਾਣਾ। ਇੱਕ ਆਵਹਿ ਇੱਕ ਜਾਹੀ ਰਹਾਉ। ਇਸੇ ਕਰਕੇ ਗੁਰੂ ਤੇਗ ਬਹਾਦਰ ਕਹਿੰਦੇ ਆ, ਰਾਮ ਗਇਓ ਰਾਵਣ ਗਇਓ ਕੋ ਰਹਿਣ ਨਾ ਪਾਵੇ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਮਹਾਰਾਜ ਕਹਿੰਦੇ, ਜਿਮੀ ਪੁੱਛੈ ਅਸਮਾਨ, ਫਰੀਦ ਸਾਹਿਬ, ਕਿ ਜ਼ਮੀਨ ਤੇ ਅਸਮਾਨ ਆਪਸ ਚ ਗੱਲ ਕਰਦੇ ਪਏ ਨੇ, ਤੇ ਅਸਮਾਨ ਕਹਿੰਦਾ ਮੇਰੇ ਤਾਰੇ, ਮੇਰੇ ਸਿਆਰੇ, ਮੇਰੇ ਚੰਦਰਮਾ, ਮੇਰਾ ਸੂਰਜ ਅਜੇ ਵੀ ਕੌਮ, ਪਰ ਮੈਨੂੰ ਧਰਤੀ ਤੂੰ ਦੱਸ, ਤੇਰੇ ਤੇ ਏਡੇ ਏਡੇ ਵੱਡੇ ਆਏ ਆਕੜ ਵਾਲੇ ਕਿੱਥੇ ਚਲੇ ਗਏ? ਕਹਿਣ ਲੱਗੀ, ਕਬਰਾਂ ਵਿੱਚ ਸਰੀਰ ਸੜਦੇ ਪਏ ਆ ਤੇ ਜਿੰਦ ਰੱਬ ਨੂੰ ਭੁੱਲਣ ਕਰਕੇ ਫਟਕਾਰਾਂ ਸਹਿੰਦੀ ਪਈ ਹੈ। ਜਿਮੀ ਪੁੱਛੈ ਅਸਮਾਨ ਫਰੀਦਾ ਖੇਵਟ ਕਿਨ ਗਏ, ਜਾਲਣ ਗੋਰਾ ਨਾਲ ਉਲਾਮੇ ਜੀ ਸਹੈ। ਸੱਚੇ ਪਾਤਸ਼ਾਹ ਅੱਗੇ ਫਿਰ ਕਹਿੰਦੇ ਆ, ਤੇ ਜਿਹਦੇ ਚ ਤੂੰ ਚੰਬੜਿਆ, ਸੁਣੋ, ਕਾਕੋ ਤਨ ਧਨ ਸੰਪਤ ਕਾਂ ਕੀ। ਸੁਣਿਓ, ਕਾਕੋ ਦਾ ਅਰਥ ਕੱਲ ਵੀ ਅਸੀਂ ਪਾਠ ਕੀਤਾ ਸੀ, ਕਿਸ ਦਾ ਤਨ, ਕਿਹੜਾ ਧਨ, ਕਿੱਥੇ ਸੰਪਤੀ? ਦੱਸੋ, ਕੋਈ ਕਿਸੇ ਦਾ ਤਨ, ਕਿਸੇ ਦਾ ਧਨ, ਕਿਸੇ ਦੀ ਸੰਪਤੀ? ਤੇ ਮਹਾਰਾਜ ਕਹਿੰਦੇ, ਕਾਸੋ ਨਿਹੋ ਲਗਾਈ, ਜਿਨ੍ਹਾਂ ਨਾਲ ਤੂੰ ਮੁਹੱਬਤ ਕਰਨਾ ਉਹ ਕਿਹੜਾ ਉਹ ਤੇਰੇ ਨਾਲ ਜਾਣ ਵਾਲਾ? ਫਿਰ ਬੇਨਤੀ ਹੈ, ਇਹ ਇਹ ਨਹੀਂ ਕੱਲਾ ਦੂਜੇ, ਇਸ ਤਨ ਨੂੰ ਮੈਂ ਮੁਹੱਬਤ ਕਰਨਾ। ਗੁਰਮੁਖੋ, ਇਹ ਆਇਆ ਜ਼ਰੂਰ, ਨਾਲ ਜਾਣਾ ਥੋੜਾ। ਇਸੇ ਕਰਕੇ ਗੁਰੂ ਅਮਰਦਾਸ ਨੇ ਕਿਹਾ, ਉਹ ਸਰੀਰ ਤੂੰ ਉਹਨੂੰ ਚੇਤੇ ਕਰ ਲੈ ਜਾਣ ਤੋਂ ਪਹਿਲਾਂ ਜਿਹਨੇ ਤੇਰੀ ਰਚਨਾ ਕੀਤੀ ਸੀ। ਕਾਕੋ ਤਨ ਧਨ ਸੰਪਤ ਕਾਕੀ, ਕਿਸ ਦਾ ਤਨ, ਕਿਸ ਦਾ ਧਨ, ਕਿਸ ਦੀ ਸੰਪਤੀ, ਕਿਹੜਾ ਤੇਰਾ ਇਹਨਾਂ ਵਿੱਚੋਂ? ਕਾਸਿਓ ਨੇ ਹੋ ਲਗਾਈ, ਜਿਨ੍ਹਾਂ ਨਾਲ ਤੂੰ ਆਪਣਾ ਨੇਹ ਲਾਈ ਬੈਠਾ ਹੈ। ਤੇ ਮਹਾਰਾਜ, ਇਹ ਸਾਰੇ ਮੇਰੇ ਨਹੀਂ, ਮੇਰਾ ਤਾਨਾ ਦਿਸਦਾ ਪਿਆ, ਮੇਰੇ ਕੋਲ ਧਨ ਹੈ, ਮੇਰਾ ਪਰਿਵਾਰ ਹੈ, ਮੇਰੇ ਬੱਚੇ ਨੇ, ਇਸਤਰੀ ਹੈ। ਮਹਾਰਾਜ ਕਹਿੰਦੇ ਨਹੀਂ, ਜੋ ਦੀਸੈ ਸੋ ਸਗਲ ਬਿਨਾਸੈ। ਜਿਹੜਾ ਦਿਸਦਾ ਪਿਆ ਉਹ ਜ਼ਰੂਰ ਖਤਮ ਹੋਏਗਾ। ਇੱਥੇ ਜੋ ਕੁਝ ਦ੍ਰਿਸ਼ਟਮਾਨ ਹੈ, ਦ੍ਰਿਸ਼ਟਮਾਨ ਇੱਕ ਦਿਨ ਖਤਮ ਹੋਣਾ ਹੀ ਹੋਣਾ। ਮਹਾਰਾਜ ਤਾਂ ਇੱਥੋਂ ਤੱਕ ਕਹਿੰਦੇ ਆ ਸੂਰਜ ਇੱਕ ਦਿਨ ਖਤਮ ਨਹੀਂ ਹੋਣਾ, ਇਹ ਚੰਦਰਮਾ ਨਹੀਂ ਖਤਮ ਹੋਣਾ। ਜੋ ਦੀਸੈ ਸੋ ਸਗਲ ਬਿਨਾਸੈ, ਇਹ ਸਭ ਕੁਝ ਖਤਮ ਹੋ ਜਾਏਗਾ। ਕਿਵੇਂ? ਜਿਉ ਬਾਦਰ ਕੀ ਛਾਈ। ਮੇਰੀ ਬੇਨਤੀ ਇੱਥੇ ਭੁਲੇਖੇ ਨਾਲ ਕਿਤੇ ਬੱਬੇ ਨਾਲ ਲੱਗਾ ਕੰਨਾ ਕੰਨੇ ਤੇ ਬਿੰਦੀ ਨਹੀਂ ਲਾ ਦੇਣੀ, ਬਾਂਦਰ ਬਣ ਜਾਊਗਾ ਇਹ। ਹਮ ਵਾਹਿਗੁਰੂ ਜਿਸ ਤੇ ਬਣੇਗਾ ਨਾ। ਬਾਦਰ, ਬਾਦਰ ਮੀਨਜ਼ ਬੱਦਲ, ਬਾਦਲ। ਛਾਈ ਦਾ ਅਰਥ ਹੈ ਛਾਂ। ਜੋ ਦੀਸੈ ਸੋ ਸਗਲ ਬਿਨਾਸੈ ਜਿਉ ਬਾਦਰ ਕੀ ਛਾਈ। ਆ ਜਿਵੇਂ ਬੱਦਲ, ਇੰਨੀ ਧੁੱਪ ਪੈਂਦੀ ਉੱਤੇ ਬੱਦਲ ਆ ਗਿਆ, ਬੰਦਾ ਖੁਸ਼ ਹੁੰਦਾ, ਉਹ ਠੰਡ ਪੈ ਗਈ, ਉਹ ਬੱਦਲ। ਬੱਦਲਾਂ ਦੀ ਛਾਂ ਕਦੀ ਇੱਕ ਕੋਲ ਰਹਿੰਦੀ ਹੈ? ਜਿਹੜੀ ਤੇਰੇ ਸਿਰ ਤੇ ਖਲੋਤੀ ਹੈ ਕਈਆਂ ਕੋਲ ਹੋ ਕੇ ਆਈ ਤੇ ਅੱਗੇ ਤੇਰੇ ਤੋਂ ਜਾਂਦੀ ਪਈ। ਮਹਾਰਾਜ ਕਹਿੰਦੇ ਦਿਸਦਾ ਪਿਆ ਬੱਦਲ ਦੀ ਛਾਂ ਦੀ ਤਰ੍ਹਾਂ। ਇਸ ਨੂੰ ਮਹਾਰਾਜ ਨੇ ਇੱਕ ਥਾਂ ਕਿਹਾ, ਇਹ ਮਾਈ ਮਾਇਆ ਛਲ ਤ੍ਰਿਣ ਕੀ ਅਗਨ ਮੇਘ ਕੀ ਛਾਇਆ ਗੋਬਿੰਦ ਭਜਨ ਬਿਨ ਹੜ ਕਾ ਜਲ। ਤ੍ਰਿਣ ਕੀ ਅਗਨ, ਨਿੱਕੇ ਜਿਹੇ ਸੁੱਕੇ ਕੱਖ ਇਕੱਠੇ ਕਰਕੇ ਅੱਗ ਲਾ ਕੇ ਸੇਕੀ ਜਾਓ ਤੇ ਸਰਦੀ ਨਿਕਲ ਜਾਏਗੀ। ਕੱਖਾਂ ਦੀ ਅੱਗ ਬੁਝਦਿਆਂ ਦੇਰੀ ਨਹੀਂ ਲੱਗਦੀ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਬੱਦਲਾਂ ਦੀ ਛਾਂ, ਗੋਬਿੰਦ ਭਜਨ ਬਿਨ ਹੜ ਕਾ ਜਲ। ਹੜ੍ਹਾਂ ਦਾ ਪਾਣੀ ਉਤਲਿਆਂ ਖੇਤਾਂ ਵਿੱਚ ਵੀ ਆ ਜਾਂਦਾ, ਪਰ ਉਹ ਹੜ੍ਹ ਦਾ ਪਾਣੀ ਸਦਾ ਰੁਕਿਆ ਥੋੜਾ ਰਹਿੰਦਾ। ਜਿਵੇਂ ਬੱਦਲਾਂ ਦੀ ਛਾਂ ਸਦਾ ਨਹੀਂ, ਕੱਖਾਂ ਦੀ ਅੱਗ ਸਦਾ ਨਹੀਂ, ਹੜ੍ਹਾਂ ਦਾ ਪਾਣੀ ਸਦਾ ਨਹੀਂ ਭਰਿਆ ਰਹਿੰਦਾ। ਪਿਆਰਿਓ, ਸੱਚੀ ਇਹ ਜੇ ਜੋ ਕੋਈ ਦਿਸਦਾ ਪਿਆ ਇਹ ਕੁਝ ਵਾਪਰਨ ਵਾਲਾ ਹੈ। ਮੇਰੇ ਨਾਲ ਵਾਪਰੇ, ਤੁਹਾਨੂੰ ਹਰ ਇੱਕ ਨਾਲ ਵਾਪਰਨਾ, ਪਰ ਇਹ ਮਨ ਕੀ ਕਰੀਏ, ਏਡਾ ਵੈੜਾ ਮਹਿਸੂਸ ਨਹੀਂ ਕਰਦਾ। ਮੈਂ ਇੱਕ ਦਿਨ ਕਿਹਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਸੀ, ਇਹ ਜਦੋਂ ਕਥਾ ਕਰਦੇ ਆਏ ਤੁਸੀਂ ਸਾਰਿਆਂ ਨੂੰ ਚੇਤੇ ਵੇ, ਮਹਾਰਾਜ ਨੂੰ ਪੁੱਛੋ ਵੀ ਇਸ ਦੁਨੀਆ ਵਿੱਚ ਹੈਰਾਨੀ ਦੀ ਗੱਲ ਕੀ ਹੈ, ਵੀ ਸਭ ਤੋਂ ਹੈਰਾਨੀ ਕੀ ਹੈ? ਮਹਾਰਾਜ ਕਹਿੰਦੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਸ਼ਮਸ਼ਾਨ ਘਾਟ ਚ ਹੁੰਦੀ ਏ। ਇੱਕ ਘਰ ਦਾ ਜੀ ਮਰ ਰਿਹਾ, ਉਹਨੂੰ ਫੂਕਦੇ ਪਏ ਆ, ਤੇ ਜਿਹੜੇ ਫੂਕਣ ਆਏ ਉਹ ਗੱਲਾਂ ਕਰਦੇ ਹੁਣ ਛੇਤੀ ਕੰਮ ਨਿਬੇੜੀਏ, ਆਪਾਂ ਕੰਮ ਤੇ ਜਾਣਾ ਹੈ। ਉਹ ਸਮਝਦੇ ਅਸੀਂ ਮਰਨਾ ਹੀ ਕੋਈ ਨਹੀਂ। ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੈ ਇੱਕ ਅਸਥਿਰ ਮਾਨੇ, ਅਚਰਜ ਲਖਿਓ ਨਾ ਜਾਈ। ਪਰ ਮੈਂ ਫਿਰ ਵੀ ਬੇਨਤੀ ਕਰਾਂਗਾ ਆਪਣੇ ਮਨ ਨੂੰ ਸਮਝਾਉਣ ਲਈ, ਫਰੀਦ ਸਾਹਿਬ ਵਰਗਾ ਦਰਵੇਸ਼ ਮਹਾਂਪੁਰਖ, ਉਹਨੇ ਕਿਹਾ ਮੈਂ ਕਬਰਾਂ ਵਿੱਚੋਂ ਲੰਘਣਾ ਅੰਮਾ ਤੇ ਅੱਬੂ ਦੋਨਾਂ ਦੀ ਕਬਰ ਦੇਖਣਾ। ਮੇਰੀ ਅੰਮੀ ਵੀ ਕਬਰ ਵਿੱਚ, ਮੇਰਾ ਅੱਬਾ ਵੀ ਕਬਰ ਵਿੱਚ, ਭਾਵੇਂ ਛੋਟੀ ਉਮਰ ਸਨ ਇਹਨਾਂ ਦੇ ਪਿਤਾ ਜੀ, ਅੱਬਾ ਚਲਾਣਾ ਕਰ ਗਏ, ਫੌਤ ਹੋ ਗਈ ਉਹਨਾਂ ਦੀ। ਕਹਿੰਦੇ ਬਸ ਕਬਰ ਕੋਲੋਂ ਲੰਘਦਾ ਹੋਇਆ ਮੈਂ ਇੱਕੋ ਸਵਾਲ ਆਪਣੇ ਮਨ ਤੇ ਕਰਨਾ, ਉਹ ਮਨਾ ਜਿਹਦਾ ਤੂੰ ਦੁੱਧ ਪੀਤਾ, ਜਿਹਨੇ ਤੈਨੂੰ ਪਿਆਰ ਕੀਤਾ, ਜਿਹਨੇ ਤੈਨੂੰ ਭਗਤੀ ਚਲਾਇਆ, ਜਿਸ ਅੱਬਾ ਕਰਕੇ ਤੇਰਾ ਜਨਮ ਹੋਇਆ, ਆ ਕਬਰ 'ਚ ਪੈਣਿਆ ਵੈੜਿਆ ਮਨਾ, ਹੁਣ ਤੇ ਪਤੀਜ ਕੇ ਰੱਬ ਦੀ ਇਬਾਦਤ ਕਰ। ਤੁਸੀਂ ਸਾਰੇ ਪੜ੍ਹਦੇ ਹੋ, ਫਰੀਦਾ ਕਿੱਥੇ ਤੈਂਡੇ ਮਾਪਿਆਂ ਕਿੱਥੇ ਚਲੇ ਗਏ ਓਏ, ਜਿੰਨੀ ਤੂੰ ਜਣਿਓ ਹੈ ਤੈਂ ਪਾਸਿਓਂ ਉਹ ਲੱਦ ਗਏ, ਤੂੰ ਅਜੇ ਨਾ ਪਤੀਣਿਓ। ਇਸੇ ਕਰਕੇ ਗੁਰੂ ਜੀ ਕਹਿੰਦੇ ਆ ਕਿ ਇਹਨੂੰ ਨੈਗੇਟਿਵ ਨਹੀਂ ਲਿਜਾਣਾ, ਕਿਉਂਕਿ ਇਹ ਮਨ ਸਮਝਦੀ ਤਾਂ ਹੈ। ਤੇ ਇਹ ਵੀ ਰੱਬ ਮਿਹਰ ਕਰੇ, ਨਹੀਂ ਤੇ ਸੱਚੀ ਗੱਲ ਜੇ ਆਮ ਤੌਰ ਤੇ ਬੰਦੇ ਯੂਜ਼ ਟੂ ਹੋ ਜਾਂਦੇ ਆ ਮੌਤ ਬਾਰੇ ਵੀ। ਮੈਂ ਇੱਕ ਵਾਰੀ ਇੱਥੇ ਤੁਹਾਨੂੰ ਬੇਨਤੀ ਕੀਤੀ ਸੀ, ਇੰਡੀਆ 'ਚ ਮੈਂ ਜੇ ਕੋਈ ਦੇਖਣਾ, ਅਸੀਂ ਵਿੱਚ ਆ, ਜਿਹੜਾ ਬੰਦਾ ਰੋਜ਼ ਅੰਤਮ ਅਰਦਾਸਾਂ ਦਾ ਕੀਰਤਨ ਕਰਦਾ ਨਾ, ਉਹ ਵੀ ਯੂਜ਼ ਟੂ ਹੋ ਜਾਂਦਾ। ਉਹਨੂੰ ਪਤਾ ਹੈ ਸ਼ਬਦ ਪੜ੍ਹਨਾ ਹੀ ਪੜ੍ਹਨਾ ਹੈ ਵੀ ਸਾਢੇ ਤ੍ਰੈ ਮਣ ਦੇਰੀ ਦਿਓ ਸੱਜਣ ਅਸੀਸੜੀਆਂ, ਅਬ ਕੀ ਬਾਰ ਬਖਸ਼ ਬੰਦੇ ਕੋ। ਤੇ ਦੂਜਾ ਸ਼ਮਸ਼ਾਨ ਘਾਟ ਵਿੱਚ ਲੱਕੜਾਂ ਜੋੜਨ ਵਾਲਾ ਬੰਦਾ, ਉਹਦੇ ਸਾਹਮਣੇ ਬੱਚੇ ਦੀ ਬੋਡੀ ਆ ਜਾਏ, ਜਵਾਨ ਦੀ ਆ ਜਾਏ, ਬੁੱਢੇ ਦੀ ਆ ਜਾਏ। ਉਹ ਮੈਂ ਤਾਂ ਕਿਹਾ, ਮੈਂ ਅੰਮ੍ਰਿਤਸਰ ਸਾਡੇ ਇੱਕ ਬਹੁਤ ਗੁਰਮੁਖ ਪਿਆਰੀ ਰੂਹ ਸਨ, ਉਹ ਜਦੋਂ ਅਕਾਲ ਚਲਾਣਾ ਕਰ ਗਏ ਤੇ ਮੈਂ ਗਿਆ, ਕਿਸੇ ਪਰਿਵਾਰ ਦੇ ਰਿਸ਼ਤੇਦਾਰ ਦੀ ਦਿੱਲੀ ਤੋਂ ਆਉਣਾ ਸੀ, ਇੰਤਜ਼ਾਰ ਹੋ ਰਹੀ ਸੀ। ਤੇ ਉਹ ਕਹਿੰਦਾ ਵੇਖੋ ਜੀ ਤੁਸੀਂ ਇੰਨੀ ਦੇਰ ਲਾਉਂਦੇ ਪਏ ਹੋ, ਇੱਕ ਮੁੰਡਾ ਮਰਿਆ ਨੌਜਵਾਨ, ਮੈਂ ਉਹਦੀ ਵੀ ਚਿਖਾ ਚੁੰਨੀ, ਟਾਈਮ ਦਿੱਤਾ। ਮੇਰੇ ਮਨ ਚ ਆ ਵੇਖ ਮਨਾ ਕਿੰਨਾ ਯੂਜ਼ਡ ਹੋਇਆ, ਉਹਦਾ ਤੇ ਉਹਦਾ ਤੇ ਕੰਮ ਹੈ ਨਾ। ਯਾਦ ਰੱਖਿਓ, ਜ਼ਿਆਦਾ ਗਾਉਣ ਵਾਲੇ ਅਸੀਂ, ਮੈਂ ਆਪਣੀ ਗੱਲ ਕਰਾਂਗਾ। ਦੂਜੀ ਗੱਲ ਲੱਕੜਾਂ ਜੋੜਨ ਵਾਲਾ, ਤੇ ਤੀਜਾ ਰਾਜਨੀਤਿਕ ਬੰਦਾ ਜਿਹੜਾ ਥਾਂ ਥਾਂ ਤੇ ਸ਼ਰਧਾਂਜਲੀਆਂ ਦਿੰਦਾ, ਅਸਲ ਉੱਤੇ ਵੀ ਕੋਈ ਨਹੀਂ ਹੁੰਦਾ। ਉਹ ਵੀ ਕਹਿੰਦਾ ਤੁਹਾਡੇ ਦੁੱਖ ਵਿੱਚ ਸ਼ਰੀਕ ਹੋਣ ਆਏ ਆ, ਇਹ ਬੜੀ ਖੇਦ ਦੀ ਗੱਲ ਹੈ। ਇੱਕ ਤੁਕ ਚੇਤੇ ਕੀਤੀ ਹੁੰਦੀ, ਉਹ ਕਈ ਕਈ ਸਾਲ ਚੱਲੀ ਜਾਂਦੀ, ਕਿਉਂਕਿ ਲੋਕ ਮਨ ਯੂਜ਼ਡ ਟੂ ਹੋ ਚੁੱਕਾ ਇਸ ਤਰ੍ਹਾਂ। ਗੁਰੂ ਤੇਗ ਬਹਾਦਰ ਨੇ ਸੁੱਤੇ ਨੂੰ ਜਗਾ ਰਿਹਾ, ਉਠਾਉਂਦਾ ਪਿਆ ਵਾਰ-ਵਾਰ। ਇਹਨ ਮੈਂ ਕਹਿੰਦਾ ਮੈਂ ਉਨਾਹਠ ਸ਼ਬਦ ਹੁਣ ਹੋਣ ਵਾਲੇ ਨੇ, ਸਤਵੰਜਾ ਸ਼ਲੋਕ ਕੀਤੇ ਨੇ। ਸੱਚ ਇਹ ਵੇ, ਮੈਨੂੰ ਗਿਆਨੀ ਮਾਨ ਸਿੰਘ ਝੌਰ ਦੀ ਗੱਲ ਮੇਰੇ ਕੰਨਾਂ 'ਚ ਗੂੰਜਦੀ ਏ। ਉਹ ਕਹਿੰਦਾ ਗੁਰੂ ਤੇਗ ਬਹਾਦਰ ਤੇਰੀ ਬਾਣੀ ਪੜ੍ਹਨਾ ਚਿੰਦ ਲੱਗਦਾ ਨਾ ਤੇਰੇ 'ਚ ਕਦੀ ਚੰਚਲਤਾ ਹੀ ਆਈ ਤੇ ਨਾ ਕਦੀ ਤੂੰ ਖਿੜਖੜਾ ਕੇ ਹੱਸਿਆ ਸੈਂ। ਇੰਨੇ ਗੰਭੀਰ ਨੇ, ਇੰਨੇ ਡੂੰਘੇ ਨੇ। ਹਜ਼ੂਰ ਅੱਜ ਕਹਿ ਰਹੇ ਨੇ ਕਿ ਪਿਆਰਿਓ, ਜੋ ਦਿਸੈ ਸੋ ਸਗਲ ਵਿਨਾਸੈ, ਜਿਉ ਬਾਦਰ ਕੀ ਛਾਈ। ਹੁਣ ਸਤਿਗੁਰੂ ਫਿਰ ਸਾਨੂੰ ਸੁਮੱਤ ਦਿਓ। ਇੱਥੋਂ ਤੱਕ ਤੇ ਤੁਸਾਂ ਦੱਸ ਦਿੱਤਾ। ਇਹ ਇੱਕ ਹੈ ਇਹ ਕ੍ਰਿਸ਼ਨ ਜੀ ਦੀ ਗੀਤਾ, ਵੇਖੋ, ਨਫ਼ਰਤ ਨਹੀਂ ਕਰਨੀ ਚਾਹੀਦੀ ਕਿਸੇ ਕਿਸੇ ਵੀ ਧਰਮ ਗ੍ਰੰਥ ਨੂੰ ਹੇਟ ਨਾ ਕਰੇ ਸਿੱਖ, ਪਰ ਆਪਣਾ ਇਸ਼ਟ ਗੁਰੂ ਗ੍ਰੰਥ ਸਾਹਿਬ ਹੈ ਇਹਦਾ ਯਾਦ ਰੱਖਿਓ। ਇੱਕ ਗੀਤਾ ਹੈ ਅਰਜੁਨ ਨੂੰ ਉਪਦੇਸ਼ ਦਿੱਤਾ, ਇੱਕ ਗੀਤਾ ਹੈ ਅਸ਼ਟਾਵਕਰ ਦੀ। ਜੇ ਉਸ ਗੀਤਾ ਤੋਂ ਬਾਅਦ ਕਿਸੇ ਗੀਤਾ ਨੂੰ ਧਿਆਨ ਨਾਲ ਪੜ੍ਹਿਆ ਜਾਂਦਾ, ਅਸ਼ਟਾਵਕਰ ਕੀ ਗੀਤਾ, ਰਾਜੇ ਜਨਕ ਦੇ ਦਰਬਾਰ 'ਚ ਗਿਆ ਸੀ। ਅਸ਼ਟਾਵਕਰ ਦਾ ਵਕਰ ਦਾ ਅਰਥ ਹੁੰਦਾ ਟੇਢਾ, ਅਸ਼ਟਾਵਕਰ ਦਾ ਅਰਥ ਹੁੰਦਾ ਜਿਹੜਾ ਚੱਲਦਾ ਤੇ ਉਹਦੀ ਬਾਡੀ ਤੇ ਅੱਠ ਟੇਢਾ, ਕਦੀ ਖੱਬੇ ਗੋਡਾ ਖੱਬੇ ਨੂੰ, ਪੈਰ ਸੱਜੇ ਨੂੰ, ਅੱਠ ਥਾਵਾਂ ਤੋਂ ਟੇਢਾਪਨ। ਤੇ ਉੱਥੇ ਚਰਚਾ ਚੱਲ ਰਹੀ ਸੀ। ਮੈਂ ਸਿਰਫ ਉਹਦੀ ਇੱਕ ਇੱਕ ਗੱਲ ਕਹਿਣਾ ਚਾਹੁੰਦਾ। ਪਹਿਲੇ ਜਿਹੜੇ ਦੋ ਸੂਤਰ ਨੇ ਉਸ ਚੀਜ਼ ਦੇ, ਅਸ਼ਟਾਵਕਰ ਜਾਂਦਾ ਹੈ, ਇਹਨੇ ਹੱਥ ਤੇ ਸੋਟਾ ਪਕੜਿਆ ਹੁੰਦਾ ਹੈ, ਜਦੋਂ ਤੁਰਦਾ ਹੈ ਤੇ ਵਿਚਾਰਾ ਅੱਠ ਥਾਵਾਂ ਤੇ ਟੇਢਾ ਹੁੰਦਾ ਹੈ। ਤੇ ਜਦੋਂ ਪਹੁੰਚਦਾ, ਵਿਦਵਾਨ ਪੰਡਤ ਸਨ, ਹੰਕਾਰ ਦੇ ਮਾਰੇ ਸਾਰੇ ਹੱਸਣ ਲੱਗ ਪਏ, ਸਾਰੀ ਸਭਾ ਹੱਸੀ। ਅਸ਼ਟਾਵਕਰ ਨੇ ਜਨਕ ਵੱਲ ਦੇਖਿਆ, ਰਾਜਨ, ਮੈਂ ਸੁਣਿਆ ਸੀ ਤੂੰ ਬਹੁਤ ਵਿਦਵਾਨਾਂ ਦਾ ਕਦਰਦਾਨ ਹੈ, ਤੇਰੇ ਦਰਬਾਰ 'ਚ ਬ੍ਰਾਹਮਣ ਨਹੀਂ, ਇਹ ਸਭੀ ਚਾਮੀਕਾਰ ਹੈ। ਚਲੋ ਮੈਂ ਲਫ਼ਜ਼, ਇਹ ਚਾਮੀਕਾਰ ਹੈ, ਚਮੜੇ ਦਾ ਕੰਮ ਕਰਨ ਵਾਲਾ। ਹੁਣ ਬ੍ਰਾਹਮਣਾਂ ਨੂੰ ਲੱਗ ਗਿਆ ਸੱਤੀ ਕੱਪੜੀ ਅੱਗ ਲੱਗ ਗਈ, ਇਹ ਟੇਢਾ ਮੇਢਾ ਬੰਦਾ ਸਾਨੂੰ ਕਹਿ ਰਿਹਾ ਹੈ ਕਿ ਇਹ ਚਾਮੀਕਾਰ ਹੈ। ਜਨਕ ਖਾਮੋਸ਼ ਸੀ। ਬ੍ਰਾਹਮਣਾਂ ਨੇ ਕਿਹਾ, ਜਨਕ, ਤੇਰੇ ਤੇਰੇ ਦਰਬਾਰ 'ਚ ਬ੍ਰਾਹਮਣ ਦੀ ਬੇਇੱਜ਼ਤੀ ਹੋਈ, ਨਿਰਾਦਰ ਹੋਇਆ। ਜਨਕ ਦੇ ਬੋਲਣ ਤੋਂ ਪਹਿਲਾਂ ਅਸ਼ਟਾਵਕਰ ਬੋਲਿਆ, ਕਹਿੰਦਾ, ਜਬ ਮੈਂ ਸਭਾ ਮੇਂ ਪ੍ਰਵੇਸ਼ ਕੀਆ, ਆਪਨੇ ਹੰਸੀ ਕਿਉਂ ਕਰੀ, ਕਿਉਂ ਹੱਸੇ? ਸਾਰੇ ਚੁੱਪ ਸਨ। ਕਹਿਣ ਲੱਗੇ, ਇਸ ਕਰਕੇ ਹੱਸੇ, ਮੇਰੀ ਸਕਿਨ, ਮੇਰੀ ਚਮੜੀ, ਮੇਰਾ ਸਰੀਰ ਟੇਢਾ ਹੈ। ਭਾਂਡੇ ਦੇ ਟੇਢੇ ਹੋਇਆਂ ਕਦੀ ਆਕਾਸ਼ ਥੋੜਾ ਟੇਢਾ ਹੁੰਦਾ ਹੈ। ਸੁਣਿਓ, ਭਾਂਡਾ ਟੇਢਾ ਹੈ, ਆਕਾਸ਼ ਨਹੀਂ ਟੇਢਾ ਹੋਣਾ। ਤੁਸੀਂ ਮੇਰੇ ਚੰਮ ਨੂੰ ਵੇਖ ਕੇ ਹੱਸੇ, ਤੇ ਜੇ ਤੁਸੀਂ ਦੇਖਦੇ ਤੇ ਇਸ ਟੇਢੇ ਮੇਢੇ ਵਿੱਚ ਵੀ ਤਾਂ ਬ੍ਰਹਮ ਹੀ ਬੈਠਾ ਹੈ ਨਾ। ਅਗਰ ਬ੍ਰਹਮ ਦੇਖਦੇ ਤੁਸੀਂ ਬ੍ਰਾਹਮਣ ਹੁੰਦੇ, ਤੁਸੀਂ ਚੰਮ ਦੇਖ ਕੇ ਹੱਸੇ, ਤੁਸੀਂ ਚਾਮੀਕਾਰ ਹੋ। ਜਨਕ ਸਿੰਘਾਸਨ ਤੋਂ ਥੱਲੇ ਉਤਰਿਆ। ਉਹਨੇ ਪਹਿਲਾ ਸਵਾਲ ਕੀਤਾ ਅਸ਼ਟਾਵਕਰ ਨੂੰ, ਕਹਿੰਦਾ ਮੈਨੂੰ ਦੱਸੋ ਮੇਰਾ ਅੰਦਰ ਕਿਵੇਂ ਟਿਕੇ, ਮਨ ਕਿਵੇਂ ਟਿਕੇ? ਪਹਿਲਾ ਕੁਐਸਚਨ ਬੜੀ ਔਖੀ ਅਸ਼ਟਾਵਕਰ ਦੀ ਗੀਤਾ, ਮਨ ਕਿਵੇਂ ਟਿਕੇ? ਅਸ਼ਟਾਵਕਰ ਨੇ ਇੱਕੋ ਗੱਲ ਕਹੀ, ਰਾਜਨ ਜਿਤਨੇ ਵੀ ਵਿਸ਼ੇ हैं ਇਨਕੋ ਵਿਸ਼ ਜਾਨ ਕਰ ਤਿਆਗ ਦੇ। ਸਿਰਫ ਪਹਿਲਾ ਸੂਤਰ ਇਹ ਵੇ, ਸੁਣਿਓ, ਇਹ ਗੁਰੂ ਗ੍ਰੰਥ ਸਾਹਿਬ ਜੀ ਵਿਖਿਆ ਜਿਉ ਬਿਖ ਵਿਸਾਰ। ਗੁਰੂ ਤੇਗ ਬਹਾਦਰ ਅੱਧੀ ਤੁਕ ਚ ਸਾਰੀ ਅਸ਼ਟਾਵਕਰ ਦੀ ਗੀਤਾ ਦੀ ਵਿਆਖਿਆ ਕਰ ਗਏ। ਅਸ਼ਟਾਵਕਰ ਕਹਿੰਦਾ, ਰਾਜਨ, ਜਿੰਨੇ ਵੀ ਵਿਸ਼ੇ ਨੇ, ਜਿੰਨੇ ਵੀ ਵਿਕਾਰ ਨੇ, ਇਹਨਾਂ ਨੂੰ ਇਸ ਤਰ੍ਹਾਂ ਤਿਆਗ ਦੇ ਜਿਵੇਂ ਜ਼ਹਿਰ ਤਿਆਗ ਦਈਦਾ। ਸਤ ਸੰਤੋਖ ਦਇਆ ਧਰਮ ਇਸ ਤਰ੍ਹਾਂ ਧਾਰਨ ਕਰ ਲੈ ਜਿਵੇਂ ਪਿਆਲੇ ਨਾਲ ਅੰਮ੍ਰਿਤ ਭਰ ਕੇ ਪੀਦਾ। ਗੱਲਾਂ ਹੀ ਦੋ ਕੀਤੀਆਂ, ਜ਼ਹਿਰ ਦੀ ਤਰ੍ਹਾਂ ਤਿਆਗ ਦੇ, ਸਤ ਗੁਣਾਂ ਨੂੰ ਗ੍ਰਹਿਣ ਕਰ ਲੈ। ਅੱਗੇ ਬਹੁਤ ਵਿਸਤਾਰ ਕੀਤਾ, ਆਤਮ ਗੁਣਾਂ ਦਾ ਜ਼ਿਕਰ ਕੀਤਾ। ਮੈਂ ਸਿਰਫ ਬੇਨਤੀ ਕਰਾਂਗਾ, ਗੁਰੂ ਤੇਗ ਬਹਾਦਰ ਸਾਹਿਬ ਇਹ ਨਹੀਂ ਸਾਨੂੰ ਕਹਿ ਰਿਹਾ, ਹੁਣ ਅੱਗੇ ਸਮਝਾਉਂਦੇ ਆ, ਇੱਕ ਕੰਮ ਕਰ ਤੂੰ, ਤਜ ਅਭਿਮਾਨ ਸ਼ਰਨ ਸੰਤਨ ਗਹੋ। ਤਜ ਦਾ ਲਫ਼ਜ਼ੀ ਅਰਥ ਆਪ ਜਾਣਦੇ ਹੋ, ਛੱਡ ਦੇ, ਤਿਆਗ ਦੇ। ਕੀ ਤਿਆਗ? ਅਭਿਮਾਨ, ਹੰਕਾਰ ਨੂੰ ਛੱਡ ਦੇ। ਸ਼ਰਨ ਸੰਤਨ ਗਹੋ, ਸ਼ਰਨ ਦਾ ਅਰਥ ਆਪਾਂ ਸਮਝਦੇ ਸ਼ਰਨ ਜਾਣਾ, ਓਟ ਲੈਣੀ। ਸੰਤਨ ਇੱਥੇ ਬਹੁਵਚਨ ਹੈ। ਗਹੋ ਦਾ ਲਫ਼ਜ਼ੀ ਅਰਥ ਹੁੰਦਾ ਪਕੜਨਾ। ਸਤਿਗੁਰੂ ਸਾਰੀ ਗੱਲ ਕਰਕੇ ਕਹਿੰਦੇ ਨੇ, ਤੇਰਾ ਹੰਕਾਰ ਤੇਰੇ ਚ ਰੁਕਾਵਟ ਹੈ, ਆਪਣੇ ਹੰਕਾਰ ਨੂੰ ਛੱਡ ਦੇ, ਇਬਾਦਤ ਕਰਨ ਵਾਲੇ ਗੁਰਮੁਖਾਂ ਦੀ ਸ਼ਰਨ ਵਿੱਚ ਚਲਾ ਜਾ। ਮੇਰੀ ਫਿਰ ਬੇਨਤੀ, ਕਿਹੜੇ ਸੰਤ? ਹੁਣ ਇੱਥੇ ਜੇ ਕੋਈ ਆ ਜਾਏ ਹੁੰਦਾ ਤੇ ਪਹਿਲਾਂ ਦੂਜਿਆਂ ਦੀ ਤਵਾ ਲਾਣਾ ਸੀ। ਇੱਕ ਗੱਲ ਯਾਦ ਰੱਖਿਓ, ਜਿਹੜਾ ਬੰਦਾ ਸਟੇਜ ਤੋਂ, ਮੈਂ ਪਿਛਲੇ ਦਿਨ ਕਿਹਾ, ਸਾਰਿਆਂ ਨੂੰ ਨਿੰਦਾ, ਆ ਵੀ ਮਾੜਾ, ਆ ਵੀ ਮਾੜਾ, ਆ ਵੀ ਮਾੜਾ, ਉਹਦੇ ਅੰਦਰ ਨੂੰ ਪੜ੍ਹ ਲਓ ਤੁਸੀਂ ਪੜ੍ਹੇ ਲਿਖੇ, ਉਹਦਾ ਮਤਲਬ ਇਹ ਹੁੰਦਾ ਵੀ ਮੈਂ ਹੀ ਚੰਗਾ ਜੇ, ਬਾਕੀ ਸਭ ਮਾੜੇ ਹੈ। ਕਰੋੜਾਂ ਵਿੱਚੋਂ ਸੰਤ ਅੱਜ ਵੀ ਹੈ, ਬੰਦਗੀ ਵਾਲੇ ਅੱਜ ਵੀ ਨੇ, ਪਰ ਆਹ ਜਿਹੜਾ ਸਿਆਪਾ ਸਾਡੇ ਮਨ ਨੂੰ ਪਿਆ, ਹਉਮੈ, ਮੈਂ ਕਥਾ ਵਾਲਾ ਵਾਂ, ਮੈਂ ਕੀਰਤਨੀਆ ਵਾਂ, ਮੈਂ ਵਿਦਵਾਨ ਆ, ਮੈਂ ਇੰਨਾ ਵੱਡਾ। ਗੁਰੂ ਕਹਿੰਦਾ ਜਦੋਂ ਬੰਦਗੀ ਕਰਨ ਵਾਲੇ ਕੋਲ ਜਾਣਾ ਤੇ ਪਹਿਲਾਂ ਆਪਣੀ ਹਉਮੈ ਦੀ ਪੰਡ ਬਾਹਰ ਸੱਟ। ਕਬੀਰ ਸਾਧੂ ਕੋ ਮਿਲਣਾ ਜਾਈਏ, ਸਾਥ ਨਾ ਦੀਜੈ ਕੋਈ। ਇਹਦਾ ਮਤਲਬ ਇਹ ਥੋੜਾ ਵੀ ਸੰਗਤ ਚ ਕਿਸੇ ਨੂੰ ਨਾਲ ਨਾ ਲਿਓ, ਸਾਥ ਨਾ ਲੀਜੈ ਕੋਈ। ਆ ਜਿਹੜੇ ਤੇਰੇ ਫੁਰਨੇ ਹੰਕਾਰ ਦੇ ਨੇ, ਮਾਇਆ ਦੇ ਨੇ, ਪਦਵੀ ਦੇ ਨੇ, ਸਭ ਕੁਝ ਛੱਡ ਦੇ। ਤੇ ਮੈਂ ਇਹ ਵੀ ਬੇਨਤੀ ਕਰਾਂ, Gurbani ਨੇ ਦੋਨੋਂ ਪੱਖ ਰੱਖੇ ਨੇ। ਉਦੋਂ ਵੀ ਪਖੰਡੀ ਸਨ, ਬੰਦਗੀ ਵਾਲੇ ਸਨ, ਅੱਜ ਵੀ ਬੰਦਗੀ ਵਾਲੇ ਹਨ ਤੇ ਗੁਰਮੁਖੋ ਅੱਜ ਵੀ ਪਖੰਡੀ ਬਹੁ ਗਿਣਤੀ ਚ ਨੇ, ਪਰ ਪਖੰਡੀਆਂ ਪਿੱਛੇ ਲਾ ਕੇ ਇਹ ਨਾ ਕਿ ਵੀ ਬੰਦਗੀ ਵਾਲਾ ਕੋਈ ਨਹੀਂ, ਬੜਾ ਵਾਹ ਪੈਂਦਾ।
ਇਹ ਕਹੋ ਜੀ ਸੰਤ ਹੋਵੇਗਾ ਜਿਹਦਾ ਡੇਰਾ ਹੋਵੇਗਾ, ਸੰਤ ਹੋਵੇਗਾ। ਅੱਜ ਸਾਡੇ ਮੁਲਕ ਵਿੱਚ ਯਾਦ ਰੱਖਿਓ, ਪਹੁੰਚੇ ਹੋਏ ਦੀ ਨਿਸ਼ਾਨੀ ਇਹ ਵੇ ਵੀ ਇਹਦੇ ਕੋਲ ਪੈਸਾ ਕਿੰਨਾ ਹੈ, ਇਹਦੇ ਪਿੱਛੇ ਲੋਕ ਕਿੰਨੇ ਆ। ਰਾਜਨੀਤਿਕਾਂ ਨੂੰ ਤੇ ਇਹ ਚਾਹੀਦਾ, ਇਹ ਇਹ ਬਾਬੇ ਪਿੱਛੇ ਕਿੰਨੀਆਂ ਕੁ ਵੋਟਾਂ ਹੋਣਗੀਆਂ। ਜਿੰਨੇ ਬੰਦੇ ਘੱਟ ਓਨਾ ਬਾਬਾ ਛੋਟਾ, ਜਿੰਨੇ ਬੰਦੇ ਜ਼ਿਆਦੇ, ਜਿੰਨੀਆਂ ਗੱਡੀਆਂ ਵੱਡੀਆਂ ਬਖਸ਼ਦੇ ਜੇ ਓਨਾ ਵੱਡਾ ਬਾਬਾ। ਨਹੀਂ, ਗੁਰੂ ਰਾਮਦਾਸ ਦੀ ਪਰਕਰਮਾ 'ਚ ਦੇਖਿਓ, ਹੋ ਸਕਦਾ ਕੋਈ ਪਾਟੇ ਕੱਪੜਿਆਂ ਵਾਲਾ ਵੀ ਬ੍ਰਹਮ ਗਿਆਨੀ ਬੈਠਾ ਹੋਵੇ, ਇਬਾਦਤ ਵਾਲਾ ਬੈਠਾ। ਗੁਰੂ ਸਾਹਿਬ ਕਹਿੰਦੇ ਆਪਣੀ ਹਉਮੈ ਨੂੰ ਛੱਡ ਦੇ, ਤੂੰ ਰੱਬ ਦੇ ਬੰਦਗੀ ਕਰਨ ਵਾਲੇ ਮਨ ਮੇਰੇ ਤਿਨ ਕੀ ਓਟ ਲੈ, ਮਨ ਤਨ ਆਪਣਾ ਤਿਨ ਦਨ ਜੇ, ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ, ਤਿਸ ਕੀ ਸ਼ਰਨ ਸਰਬ ਸੁਖ ਪਾਵੈ। ਉਹਦੀ ਸ਼ਰਨ ਚ ਚਲਾ ਜਾ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰਭ ਕੀਤਾ, ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਤਜ ਅਭਿਮਾਨ ਸ਼ਰਨ ਸੰਤਨ ਗਹੋ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਹੰਕਾਰ ਛੱਡ ਦੇ, ਗੁਰੂ ਤੇਗ ਬਹਾਦਰ ਕਹਿੰਦੇ ਛੱਡ ਦੇ ਹਉਮੈ ਨੂੰ। ਫਿਰ ਕੀ ਕਰ, ਫਿਰ ਕੀ ਹੋਵੇਗਾ ਜੀ, ਮੈਂ ਇਹ ਬਾਜਾਂਗਾ। ਗੁਰੂ ਸਾਹਿਬ ਵੇਖੋ ਕਿੱਡੇ ਭਰੋਸੇ ਨਾਲ ਕਹਿੰਦੇ ਆ, ਕਹਿਣ ਲੱਗੇ ਤਜ ਅਭਿਮਾਨ ਸ਼ਰਨ ਸੰਤਨ ਗਹੋ, ਮੁਕਤ ਹੋਹਿ ਛਿਨ ਮਾਹੀ। ਇੱਕ ਖਿਨ ਲੱਗੇਗਾ ਤੇਰੀ ਵਾਸ਼ਨਾ ਵਿਸ਼ੀ ਖਤਮ ਹੋ ਜਾਊਗੀ। ਮੈਂ ਫਿਰ ਬੇਨਤੀ ਕਰਾਂ ਸੱਚੀ ਜੀ, ਜਿੰਨੀ ਕਿਸੇ ਕੋਲ ਰੱਬ ਦੀ ਅੰਦਰੋਂ ਮਿਹਰ ਵਰਦੀ ਏ, ਓਨਾ ਉਹਦੇ ਕੋਲ ਬੈਠਿਆਂ ਅੰਦਰ ਟਿਕੇਗਾ ਬੰਦਗੀ ਕਰਨ ਵਾਲਾ। ਮਹਾਰਾਜ ਕਹਿੰਦੇ ਸੰਤ ਨਾਲ ਲੇਵਾ ਦੇਵੀ ਕਰ। ਲੇਵਾ ਦੇਵੀ ਦਾ ਅਰਥ ਬਿਜ਼ਨਸ ਨਹੀਂ, ਮਹਾਰਾਜ ਦਾ ਬਚਨ ਹੈ। ਸੰਤਨ ਸਿਓ ਮੇਰੀ ਲੇਵਾ ਦੇਵੀ, ਸੰਤਨ ਸਿਓ ਵਿਵਹਾਰਾ, ਨਾਮ ਦੀ ਲੇਵਾ ਦੇਵੀ ਕਰ। ਲੈ ਲੈ ਚੰਗੇ ਗੁਣ, ਦੇ ਦੇ ਆਪਣੇ ਔਗਣ। ਸੱਚ ਇਹ ਬੰਦਾ ਇੱਕ ਖਿੰਚ। ਇਹ ਸੇਵਾ ਪੰਥੀਆਂ ਦਾ ਇੱਕ ਗ੍ਰੰਥ ਹੈ ਜੀ ਸ੍ਰੀ ਰਤਨਮਾਲ, ਰਤਨਮਾਲ। ਉਹਦੇ ਵਿੱਚ ਇੱਕ ਘਟਨਾ ਹੈ, ਮੈਂ ਬਸ ਇਹ ਕਹਿ ਕੇ ਸਮਾਪਤੀ ਕਰ ਦੇਣ ਲੱਗਾ ਕਿ ਇੱਕ ਥਾਂ ਤੋਂ, ਇੱਕ ਡੇਰੇ ਤੋਂ, ਇੱਕ ਸਥਾਨ ਤੋਂ ਇੱਕ ਸਾਧੂ ਨੂੰ, ਉਹ ਸਾਧੂ ਕਹਿੰਦੇ ਸਾਰਿਆਂ ਨੂੰ, ਦੂਜੇ ਡੇਰੇ ਵਿੱਚ ਪਹੁੰਚਾਇਆ ਤੇ ਨਾਲ ਇੱਕ ਰੁੱਕਾ ਦੇ ਦਿੱਤਾ ਕਾਗਜ਼ ਤੇ ਲਿਖ ਕੇ, ਤੇ ਕਿਹਾ ਵੀ ਇਹ ਫਲਾਣੇ ਥਾਂ ਤੇ ਉਸ ਸਾਧੂ ਨੂੰ ਜਾ ਕੇ ਦੇਣਾ, ਰਸਤੇ 'ਚ ਤੂੰ ਖੋਲ੍ਹਣਾ ਨਹੀਂ। ਉਹ ਲੈ ਕੇ ਚਲਾ ਗਿਆ, ਉਹਨੇ ਖੋਲ੍ਹਿਆ ਨਹੀਂ। ਜਦੋਂ ਉਹਨੂੰ ਜਾ ਕੇ ਦਿੱਤਾ ਰੁੱਕਾ, ਰੁੱਕਾ ਪਹਿਲਾਂ ਕਹਿੰਦੇ ਸਨ, ਕਾਗਜ਼ ਦਾ ਟੁਕੜਾ, ਤੇ ਉਹਦੇ ਤੇ ਲਿਖਿਆ ਸੀ ਵੀ ਜਿਹੜਾ ਬੰਦਾ ਇਹ ਸੁਨੇਹਾ ਲੈ ਕੇ ਆਇਆ ਨਾ, ਇਹ ਬੰਦਾ ਬੜਾ ਚੰਗਾ, ਪਰ ਤਿੰਨ ਔਗਣ ਆ ਭੈੜੇ ਨੇ ਜਿਹੜੇ ਖਹਿੜਾ ਨਹੀਂ ਛੱਡਦੇ। ਯਾਦ ਰੱਖਿਓ, ਔਗਣ ਨਹੀਂ ਸਨ ਲਿਖੇ ਵੀ ਉਹ ਉਹ ਤੇ ਕਲੀਅਰ ਨਹੀਂ ਕੀਤਾ ਕਿਹੜੇ, ਪਰ ਇਹ ਲਿਖਿਆ ਤਿੰਨ ਔਗਣ ਨੇ ਇਹਦੇ ਚ ਤੇ ਤੁਹਾਡੇ ਕੋਲ ਭੇਜ ਰਹੇ ਆ ਤੇ ਇਹਨੂੰ ਤੁਸੀਂ ਸਮੱਤ ਦਿਓ। ਜਿਹਨੇ ਰੁੱਕਾ ਪੜਿਆ ਨਾ, ਉਹਨੇ ਰੁੱਕਾ ਲਿਆਉਣ ਵਾਲਾ ਜਿਹੜਾ ਤਿੰਨ ਔਗਲਾਂ ਵਾਲਾ ਸੀ ਉਹਦੇ ਚਰਨ ਫੜ ਲਏ, ਕਹਿਣ ਲੱਗਾ ਉਹ ਗੁਰਮੁਖਾ, ਮੇਰਾ ਅੰਦਰ ਤਾਂ ਕਰੋੜਾਂ ਔਗਣਾਂ ਨਾਲ ਭਰਿਆ, ਤੇਰਾ ਤਾਂ ਤਿੰਨ ਔਗਣਾਂ ਨਾਲ ਭਰਿਆ, ਛਾਲ ਮਾਰ ਕੇ ਛੱਡ ਦੇ। ਬਸ ਇੰਨੀ ਗੱਲ ਕਹੀ, ਸੱਚੀ ਮੁੱਚੀ ਬੰਦੇ ਦਾ ਅੰਦਰ ਤਬਦੀਲ ਹੋ ਗਿਆ। ਮੈਂ ਫਿਰ ਬੇਨਤੀ ਕਰਾਂਗਾ, ਬਖਸ਼ਿਸ਼ ਦਾ ਕੋਈ ਸਿਲੇਬਸ ਨਹੀਂ ਇੱਥੇ, ਕੋਈ ਪਤਾ ਨਹੀਂ ਕਿਸ ਘੜੀ ਕਿਰਪਾ। ਹਜ਼ੂਰ ਕਹਿ ਰਿਹਾ ਕਿ ਭਾਈ ਇੱਕ ਛਿਨ ਜੁੜ ਜਾਏਗਾ। ਅਗਲੀ ਗੱਲ ਫਿਰ ਸੁਚੇਤ ਕਰਦਾ, ਜਨ ਨਾਨਕ ਭਗਵੰਤ ਭਜਨ ਬਿਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਦਾਸ ਨਾਨਕ ਭਗਵੰਤ ਦਰ ਤੇ ਪਰਮੇਸ਼ਰ ਭਜਨ ਦਰ ਤੇ ਸਿਮਰਨ, ਉਹਦੇ ਸਿਮਰਨ ਤੋਂ ਬਿਨਾ ਸੁਖ ਸੁਪਨੇ ਵੀ ਨਹੀਂ। ਸੁਪਨੇ ਵਿੱਚ ਵੀ ਨਾ ਸੋਚੀ ਮੈਨੂੰ ਕਦੀ ਸੁੱਖ ਮਿਲ ਜਾਏਗਾ। ਸਿਰਫ ਜੇ ਸੁੱਖ ਮਿਲਣਾ ਤੇ ਉਹਦਾ ਸਿਮਰਨ ਕਰਕੇ ਮਿਲਣਾ ਹੈ, ਇਬਾਦਤ ਕਰਕੇ ਮਿਲਣਾ ਹੈ। ਇਸੇ ਕਰਕੇ ਗੁਰੂ ਨੇ ਕਿਹਾ, ਡਿੱਠਾ ਸਭ ਸੰਸਾਰ ਸੁਖ ਨਾ ਨਾਮ ਹੈ।